ਕੋਈ ਨਹੀਂ ਕੋਈ ਨਹੀਂ ਕਹਿੰਦਾ ਸਭ ਤੋਂ ਵੱਡੀ ਤਾਂ ਆਪਣੀ ਜਾਨ ਵਜ ਗਈ ਨਾ ਉਹ ਜੀ ਹੋ ਗਈ ਕੋਈ ਨਹੀਂ ਬਸ ਹੋ ਤਾਂ ਕੋਈ ਨਹੀਂ ਬਾਈ ਜਿਹੜੇ ਖੜੇ ਹੋ ਇਹਦਾ ਨਾਲ ਖੜਿਆ ਕੋਈ ਕਿੰਨਾ ਨੁਕਸਾਨ ਹੋਇਆ ਜੀ ਕਿੰਨਾ ਚੋਨਾ ਡੁੱਬਿਆ ਤੁਹਾਡਾ ਸਾਰੇ ਡੁੱਬ ਗਏ ਕੋਈ ਨਹੀਂ ਕੋਈ ਨਹੀਂ ਦੋਸਤ ਤੇ ਦੇਸ ਕਿੰਨੇ ਆ ਮੇਰੇ ਜੰਮੀ ਜੋਈ ਨਹੀਂ ਵੋਣਾ ਕੋਈ ਨਾ ਪਈ। ਹੋਈ ਨਹੀਂ ਮੇਰਾ ਮੋਟਰ ਇੰਦਰ ਇੰਦਰ ਛੱਡੀ ਜਾਂਦਾ। ਇੰਦਰ ਛੱਡੀ ਜਾਂਦਾ। ਸਭ ਕੁਝ ਕੋਈ ਨਹੀਂ ਪਰਮਾਤਮਾ ਤੇ। ਮੇਰੇ ਕੋਲ ਸਭ ਕੁਝ ਹੈ ਉਹ ਕੁਛ ਪਰਮਾਤਮਾ ਆਪੇ ਸੈੱਟ ਕਰੂਗਾ। ਹਰ ਵਾਰ। ਸਭ ਤੋਂ ਜ਼ਰੂਰੀ ਤਾਂ ਜਾਣ ਆਪਣੀ ਜਾਨ ਵਾਜਣੀ। ਹਾਂ। ਇੰਦਰ ਛੱਡੀ ਜਾਂਦਾ ਨਾਲ ਕਿਹਨੇ ਛੋਟੇ ਪੰਜ। ਪੰਜਾਬ ਚ ਸਾਰੇ ਗ੍ਰਾਮ ਨੇ ਛੱਡੀ ਹੈਗੇ ਤੁਹਾਡੀ ਸੇਵਾ ਸਾਡੀ ਬੰਦਾ ਜਿਹੜੇ ਜਾਨ ਦੇ ਉੱਤੇ ਰਵੀ ਜਾਨ ਦੇ। ਕਿੱਧਰ ਜਾਏਗਾ? ਨੀ ਪਾਣੀ ਬਹੁਤ ਆਈ ਨੇ ਅੱਜ ਹੋਗਾ ਭਾਈ ਬਾਜੀ ਨਹੀਂ ਯਾਰ ਇਹ ਨਹੀਂ ਹੋਣੀ ਕਾਹਤ ਪਾਣੀ ਵਾਤ ਕੋ ਰਾਵਲਾ ਦੇਣਾ ਆ ਬੋਰ ਚ ਬੈ ਕੇ ਕੰਮ ਨਹੀਂ ਕਰਨੇ ਕੰਮ ਨਹੀਂ ਕਰਨਾ ਕੋਈ ਨਹੀਂ ਜਿਹੜਾ ਕਢਾ ਲੈ ਜੰਗਲ ਵਾਤੀ ਨਹੀਂ ਇਹੋ ਗੱਲ ਪਿੰਡ ਤੋਂ ਜਿਹੜੀ ਡੈਨ ਬੱਚੇ ਨਾਲ ਚੰਦਾ ਵਿਚਾਲ ਨੇ ਮੇਰਾ ਵੀ ਮੇਰਾ ਵੀ ਕੋਈ ਨੀ ਕੋਈ ਨੀ ਸਭ ਤੋਂ ਵੱਡੀ ਤਾਂ ਆਪਣੀ ਜਾਨ ਵਜ ਗਈ ਨਾ ਉਹ ਜਰੂਰੀ ਕੋਈ ਨਹੀਂ ਫਸਦਾ ਕੋਈ ਨਹੀਂ ਕੋਈ ਨਹੀਂ ਬਾਈ ਜਿਹੜੇ ਖੜੇ ਹੋ ਇਹਦਾ ਨਾਲ ਸੰਗੀਤ ਆਜਾ ਛੋਟੇ ਨਾਲ ਖੜਿਆ ਕੋਈ ਕਿੰਨਾ ਨੁਕਸਾਨ ਹੋਇਆ ਜੀ ਕਿੰਨਾ ਚੋਨਾ ਡੁੱਬਿਆ ਤੁਹਾਡਾ ਸਾਰੇ ਡੁੱਬ ਗਏ ਕੋਈ ਨਹੀਂ ਕੋਈ ਨਹੀਂ ਜੇ ਦੱਸ ਦੇ ਦੇ ਸਰ ਕਿੱਲੇ ਆਂ ਮੇਰੇ ਜੰਮੀ ਕੋਈ ਨਹੀਂ ਕੋਈ ਨਾ ਕੋਈ ਕੋਈ ਵੀ ਨਹੀਂ ਮੋਟਾ ਡੰਡਾ ਬੀਂਦਾ ਕੋਈ ਨਾ ਕੋਈ ਅੰਦਰ ਨਹੀਂ ਛੱਡੀ ਰਹਾਂਗਾ ਅੰਦਰ ਨਹੀਂ ਛੱਡੀ ਰਹਾਂਗਾ ਸਭ ਕੁਝ ਕੋਈ ਨਹੀਂ ਪਰਮਾਤਮਾ ਮੇਰੇ ਕੋਲ ਸਭ ਕੁਝ ਹੈ ਉਹ ਖੁਸ਼ੀ ਪਰਮਾਤਮਾ ਆਪੇ ਸੈੱਟ ਕਰੂਗਾ ਕੱਲ੍ਹ ਤੋਂ ਜ਼ਰੂਰੀ ਤਾਂ ਜਾਣ ਆਪਣੀ ਜਾਨ ਵਾਜੇ ਗਏ ਗਏ ਰਣ ਛੱਡ ਜਾਂਦਾ ਪੰਜਾਬ ਚ ਬਾਈ ਸਾਰੇ ਗ੍ਰਾਮ ਆ ਚੱਲੇ ਹੈਗੇ ਤੁਹਾਡੀ ਸੇਵਾ ਕਰਦੀ ਬੰਦਾ ਵੀਰੇ ਇਸ ਦੀ ਜਾਨ ਦੇ ਉੱਤੇ ਰਵੀ ਜਾਨ ਕੋਈ ਇੱਧਰ ਜਾਏਗਾ ਨਹੀਂ ਪਾਣੀ ਬਹੁਤ ਆਈ ਨਹੀਂ ਅੱਜ ਹੋ ਗਿਆ ਭਾਈ ਭਾਜੀ ਨਹੀਂ ਨਹੀਂ ਯਾਰ ਇਹ ਮੇਰੇ ਕੋਲ ਖੜੀ ਕੋਈ ਦਾ ਘਾਟ ਪਾਣੀ ਦੇਖ ਤੁਰਾ ਮੇਰਾ ਵੀ ਤੇ ਬੇਨਾ ਕਿਸੇ ਤੇ ਵੀ ਨਾ ਆਉਣ ਆਇਆ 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 ਕੋਈ ਨੰਬਰ ਨਹੀਂ ਹੋਈ ਨਹੀਂ ਸਭ ਤੋਂ ਵੱਡੀ ਤਾਂ ਆਪਣੀ ਜਾਨ ਵਜ ਗਈ ਨਾ ਉਹ ਜੀ ਕੋਈ ਨਹੀਂ ਬਚਦਾ ਕੋਈ ਨਹੀਂ ਬਾਈ ਜਿਹੜੇ ਖੜੇ ਹੋ ਇਹਦਾ ਕੋਈ ਨਹੀਂ ਬਾਈ ਜਿਹੜੇ ਖੜੇ ਹੋ ਕਿੰਨਾ ਨੁਕਸਾਨ ਹੋਇਆ ਜੀ ਕਿੰਨਾ ਚੋਣਾ ਡੁੱਬਿਆ ਤੁਹਾਡਾ ਸਾਰੇ ਡੁੱਬ ਗਏ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਜੀ ਸਰ ਕੰਦਰੀ ਅੰਰੇ ਜੰਮੀ ਕੋਈ ਨਹੀਂ ਕੋਈ ਨਾ ਕੋਈ ਨਹੀਂ ਕੋਈ ਨਹੀਂ ਨੰਬਰ ਟੰਡਾ ਸੁਣਦਾ ਕੰਦਰੀ ਛੱਡੀ ਜਾਂਦਾ ਸਭ ਕੁਝ ਕੋਈ ਨਹੀਂ ਪਰਮਾਤਮਾ ਮੇਰੇ ਕੋ ਸਭ ਕੁਝ ਪਰਮਾਤਮਾ ਆਪਣੇ ਹੱਥ ਕਰੂਗਾ ਸਭ ਤੋਂ ਜ਼ਰੂਰੀ ਤਾਂ ਜਾਨ ਆਪਣੀ ਜਾਨ ਵਾਜੂ ਕੰਦਰੀ ਛੱਡੀ ਜਾਂਦਾ ਪੰਜਾਬ ਤੋਂ ਬਾਈ ਸਾਰੇ ਗ੍ਰਾਮ ਆਖਦੇ ਸੇਵਾ ਦਾ ਜੀਵੰਦਾ ਜਾਨ ਦੇ ਰਿਹਾ ਰਵੀ ਜਾਨ ਉੱਧਰ ਜਾਏਗਾ